ਲਓ ਜੀ, ਆਪਾਂ ਤੁਹਾਡੇ ਸਾਰਿਆਂ ਨਾਲ ਵਾਅਦਾ ਕੀਤਾ ਸੀ ਵੀ ਆਪਾਂ Noor ਨੂੰ ਗੱਡੀ ਲੈ ਕੇ ਦੇਣੀ ਆ। ਸੋ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਅੱਜ ਮੈਂ ਆਪਦੀ ਛੋਟੀ ਭੈਣ Noor ਦਾ ਜਿਹੜਾ ਸੁਪਨਾ ਪੂਰਾ ਕਰਤਾ, ਉਹਨੂੰ ਗੱਡੀ ਲੈ ਕੇ ਆਪਾਂ ਦੇਤੀ ਆ। ਪਰ ਇਸ ਵਲੌਗ ਦੇ ਵਿੱਚ ਮੈਂ ਤੁਹਾਨੂੰ ਗੱਡੀ ਦਿਖਾ ਤਾਂ ਨਹੀਂ ਸਕਦਾ। ਗੱਡੀ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ ਨੂੰ, ਜਾਣੀ ਕਿ ਇਕੱਤੀ ਮਈ ਨੂੰ, ਕਿਉਂਕਿ ਇਹ ਗੱਡੀ ਹੈਗੀ ਤੁਹਾਡੇ ਲਈ ਸਰਪ੍ਰਾਈਜ਼ ਤੇ Noor ਦੀ ਫੈਮਿਲੀ ਲਈ। Noor ਦੇ ਮੰਮੀ ਡੈਡੀ ਨੂੰ ਬਿਲਕੁਲ ਵੀ ਨਹੀਂ ਪਤਾ ਵੀ ਅੱਜ ਅਸੀਂ ਗੱਡੀ ਖਰੀਦ ਚੁੱਕੇ ਆ। ਅੱਜ ਆਪਾਂ ਚੱਲੇ ਆ ਡਿਸਟ੍ਰਿਕਟ ਸੰਗਰੂਰ, ਮੂਨਕ ਸ਼ਹਿਰ, ਪੀ ਬੀ ਤੇਰਾਂ ਕਾਰ ਬਾਜ਼ਾਰ, ਜਿੱਥੋਂ ਆਪਾਂ ਗੱਡੀ ਲਈ ਆ, ਤੇ ਗੱਡੀ ਦੇ ਆਪਾਂ ਪੈਸੇ ਦੇ ਕੇ ਆਉਣੇ ਬਾਈ ਉਹਨਾਂ ਨੂੰ। ਤੇ ਨਾਲ ਆਪਾਂ ਇਹ ਵੀ ਕਹਿ ਕੇ ਆਉਣਾ ਵੀ ਬਾਈ ਕੱਲ ਨੂੰ ਤਿਆਰੀ ਕਰਕੇ ਰੱਖਿਓ, ਅਸੀਂ ਗਿਆਰਾਂ ਵਜੇ ਤੁਹਾਡੇ ਕੋਲੇ ਪਹੁੰਚ ਜਾਣਾ ਵਾ, ਵੀ Noor ਦੇ ਮੰਮੀ ਡੈਡੀ ਨੂੰ ਤੇ ਅੱਜ ਸਾਡੇ ਪਿਆਰ ਕਰਨ ਵਾਲੇ ਭੈਣਾਂ ਭਰਾਵਾਂ ਨੂੰ ਸਰਪ੍ਰਾਈਜ਼ ਦੇਣਾ ਕੱਲ ਨੂੰ। ਤੇ ਕਈ ਭੈਣਾਂ ਭਰਾਵਾਂ ਨੂੰ ਲੱਗਣਾ ਵੀ Noor ਦੇ ਮੰਮੀ ਡੈਡੀ ਨੂੰ ਤਾਂ ਪਤਾ ਹੀ ਹੋਣਾ ਵੀ ਆਪਾਂ ਗੱਡੀ ਖਰੀਦਣੀ ਆ, ਇਹ ਸਾਨੂੰ ਵਲੌਗ ਪਾ ਕੇ ਮੂਰਖ ਬਣਾ ਰਿਹਾ। ਦੇਖੋ, ਜਿਹੜੇ ਰੀਅਲ ਰਿਐਕਸ਼ਨ ਆ, ਅੰਦਰਲੀ ਖੁਸ਼ੀ ਹੁੰਦੀ ਹੈ ਬੰਦੇ ਨੂੰ, ਉਹ ਵੱਡੇ ਤੋਂ ਵੱਡਾ ਐਕਟਰ ਵੀ ਨਹੀਂ ਕਰ ਸਕਦਾ ਇਦਾਂ ਦੀ ਐਕਟਿੰਗ। ਦੇਖੋ, ਜਿਹੜਾ ਬੰਦਾ ਸਾਈਕਲ ਤੋਂ ਇੱਕਦਮ ਗੱਡੀ ਤੱਕ ਪਹੁੰਚ ਗਿਆ, ਜਿਹਨੇ ਕਦੇ ਸੋਚਿਆ ਵੀ ਨਹੀਂ ਯਾਰ ਅੱਜ ਆਪਾਂ ਗੱਡੀ ਖਰੀਦ ਲਈ, ਉਹਦੀ ਜਿਹੜੀ ਅੰਦਰਲੀ ਖੁਸ਼ੀ ਹੈ ਨਾ, ਤੇ ਉਹ ਵੱਡੇ ਤੋਂ ਵੱਡਾ ਐਕਟਰ ਵੀ ਨਹੀਂ ਐਕਟਿੰਗ ਕਰ ਸਕਦਾ, ਜਿਹੜੀ ਤੁਹਾਨੂੰ ਕੱਲ ਨੂੰ ਦਿਖਾਊਂਗਾ। ਤੇ ਜੋ ਮੈਂ ਸਟਾਰਟਿੰਗ ਦੇ ਵਿੱਚ ਬੋਲਿਆ ਨਾ ਵੀ Noor ਨੂੰ ਆਪਾਂ ਗੱਡੀ ਲੈ ਕੇ ਦੇਤੀ ਆ, ਉਹ ਬਿਲਕੁਲ ਸੱਚ ਆ। ਹੁਣ ਨਾ ਕਦੇ ਕਮੈਂਟ ਕਰ ਦਿਓ ਵੀ ਹੁਣ ਵੀ ਤੁਸੀਂ ਮੂਰਖ ਬਣਾ ਰਹੇ ਆ, ਤੇ ਕੱਲ ਨੂੰ ਤੁਹਾਨੂੰ ਪਤਾ ਲੱਗ ਹੀ ਜਾਣਾ ਜਦੋਂ Noor ਦੇ ਘਰੇ ਗੱਡੀ ਆ ਗਈ। ਜਦੋਂ ਮੈਂ ਪਹਿਲਾਂ Noor ਦੇ ਵਲੌਗ ਪਾਏ ਸੀ ਨਾ ਵੀ ਆਪਾਂ Noor ਨੂੰ ਗੱਡੀ ਲੈ ਕੇ ਦੇਣੀ ਆ, ਤਾਂ ਉਹਦੇ ਵਿੱਚ ਜ਼ਿਆਦਾਤਰ ਭੈਣ ਭਰਾਵਾਂ ਨੇ, ਸੌ ਦੇ ਵਿੱਚੋਂ ਦਸ ਪਰਸੈਂਟ ਲੋਕਾਂ ਨੇ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਵੀ ਤੂੰ ਮ- ਲੋਕਾਂ ਨੂੰ ਬੇਵਕੂਫ ਬਣਾ ਰਿਹਾ, ਤੂੰ ਮੂਰਖ ਬਣਾ ਰਿਹਾ ਇੱਦਾਂ। ਮੈਂ ਉਹ ਗਾਲਾਂ ਇੱਥੇ ਬਿਆਨ ਨਹੀਂ ਕਰ ਸਕਦਾ, ਪਰ ਨੱਬੇ ਪਰਸੈਂਟ ਲੋਕਾਂ ਨੇ ਮੇਰਾ ਬਹੁਤ ਸਪੋਰਟ ਕੀਤੀ। ਮੈਨੂੰ ਫੋਨ ਲਾ ਕੇ ਵੀ ਭੈਣਾਂ ਨੇ ਕਿਹਾ ਵੀ ਵੀਰੇ ਤੂੰ ਆਹ ਗੱਡੀ ਲੈ ਕੇ ਦੇ, ਆਹ ਲੈ ਕੇ ਦੇ। ਜਿਹੜੀ ਗੱਡੀ ਨੂੰ ਨੱਬੇ ਪਰਸੈਂਟ ਲੋਕਾਂ ਨੇ ਵੋਟ ਕੀਤੀ ਆ, ਉਹ ਆਪਾਂ ਗੱਡੀ Noor ਵਾਸਤੇ ਖਰੀਦ ਲਈ ਆ, ਤੇ ਆਪਾਂ ਉਹ ਗੱਡੀ ਕੱਲ ਨੂੰ ਘਰੇ ਲੈ ਕੇ ਆਉਣੀ ਆ, ਤੇ ਉਹ ਤੁਹਾਡੇ ਸਾਰਿਆਂ ਦੇ ਲਈ ਸਰਪ੍ਰਾਈਜ਼ ਆ। ਤੁਸੀਂ ਸਾਰਿਆਂ ਨੇ ਗੈਸ ਕਰਨੀ ਆ ਵੀ ਕਿਹੜੀ ਗੱਡੀ ਹੋਊਗੀ, ਤੇ Noor ਦੀ ਫੈਮਿਲੀ ਦੇ ਜਿਹੜੇ ਰਿਐਕਸ਼ਨ ਆ, ਉਹਨਾਂ ਦੀ ਅਸਲੀ ਖੁਸ਼ੀ ਆ ਵੀ ਇੱਕਦਮ ਉਹਨਾਂ ਨੂੰ ਪਹਿਲਾਂ ਮੋਟਰਸਾਈਕਲ ਆਪਾਂ ਲੈ ਕੇ ਦਿੱਤਾ ਨਾ, ਉਹ ਤੁਸੀਂ ਸਾਰਿਆਂ ਨੇ ਵੇਖਿਆ ਹੀ ਆ ਵਲੌਗ, ਉਹਨਾਂ ਦੇ ਵਿੱਚ ਕਿੰਨੀ ਉਹਨਾਂ ਨੂੰ ਖੁਸ਼ੀ ਹੋਈ। ਤੇ ਕਦੇ ਸੋਚਿਆ ਵੀ ਨਹੀਂ ਸੀ ਨਾ ਵੀ ਪੁਰਾਣੇ ਮੋਟਰਸਾਈਕਲ ਦਾ ਇੱਕਦਮ ਨਵੇਂ ਮੋਟਰਸਾਈਕਲ ਤੇ, ਤੇ ਅੱਜ ਮੋਟਰਸਾਈਕਲ ਤੋਂ ਰੱਬ ਨੇ ਗੱਡੀ ਤੱਕ ਪਹੁੰਚਾਤਾ, ਤੇ ਉਹਦੀ ਅਸਲੀ ਖੁਸ਼ੀ ਤੁਹਾਨੂੰ ਕੱਲ ਨੂੰ ਦਿਖਾਊਂਗਾ, ਉਹ ਮੈਂ ਹੁਣ ਇੱਥੇ ਬਿਆਨ ਨਹੀਂ ਕਰ ਸਕਦਾ। ਤੇ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੱਥੋਂ ਤੱਕ ਪਹੁੰਚਾਇਆ। ਜਿਵੇਂ ਅੱਜ ਦੇ ਸਮੇਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਗਾਣਿਆਂ ਨੂੰ ਪਿਆਰ ਕਰਨ ਵਾਲੇ ਮੂਸਾ ਪਿੰਡ ਮੈਪ ਤੇ ਸਰਚ ਕਰਦੇ ਆ ਨਾ, ਇਸੇ ਤਰ੍ਹਾਂ ਹੀ ਗੱਡੀਆਂ ਨੂੰ ਪਿਆਰ ਕਰਨ ਵਾਲੇ ਪੀ ਬੀ ਤੇਰਾਂ ਕਾਰ ਬਾਜ਼ਾਰ ਮੂਨਕ ਸਰਚ ਕਰਦੇ ਆ ਮੈਪ ਤੇ। ਬਾਈ ਹੁਣਾਂ ਦਾ ਪੂਰੇ ਵਰਲਡ ਦੇ ਵਿੱਚ ਨਾਮ ਆ, ਤੇ ਬਾਈ ਹੁਣਾਂ ਕੋਲੇ ਅੱਜ ਪਹਿਲੀ ਵਾਰ ਬਾਈ ਹੁਣਾਂ ਨੂੰ ਮਿਲੇ ਆ, ਤੇ ਬਾਈ ਹੁਣਾਂ ਨੇ ਸਹੁੰ ਲੱਗੇ ਆਪਾਂ ਨੂੰ ਸੋਨਾ ਗੱਡੀ ਦਿੱਤੀ ਹੈ ਜਮਾਂ ਇੱਕ ਨੰਬਰ। ਤੁਹਾਨੂੰ ਗੱਡੀ ਕੱਲ੍ਹ ਨੂੰ ਦਿਖਾਵਾਂਗੇ। ਤੁਸੀਂ ਸਾਰੇ ਜਣੇ ਭੈਣ ਭਰਾ ਕਮੈਂਟ ਕਰਕੇ ਦੱਸਿਓ ਵੀ ਗੱਡੀ ਤੁਹਾਨੂੰ ਕਿਵੇਂ ਲੱਗੀ। ਤੇ ਤੁਹਾਨੂੰ ਮੈਂ ਸਾਰਿਆਂ ਨੂੰ ਕਲੀਅਰ ਕਰ ਦਵਾਂ ਵੀ ਇਹ ਗੱਡੀ ਤੋਂ ਪਹਿਲਾਂ Noor ਦੀ ਫੈਮਿਲੀ ਕੋਲ ਇੱਕ ਮੋਟਰਸਾਈਕਲ ਸੀਗਾ, ਜਿਹਦਾ ਕਿ ਹਾਲਾਤ ਬਹੁਤ ਮਾੜੇ ਸੀਗੇ। ਉਸੇ ਮੋਟਰਸਾਈਕਲ ਤੇ ਇਹ ਰਿਸ਼ਤੇਦਾਰੀਆਂ 'ਚ ਜਾਂਦੇ ਸੀ, ਅਹ ਕਿਤੇ ਵੀ ਜਾਣਾ ਪੈ ਜਾਏ ਉਹਦੇ ਤੇ ਜਾਂਦੇ ਸੀਗੇ, ਤੇ ਉਹ ਉਹਦੇ ਹਾਲਾਤ ਜਿਹੜੇ ਬਹੁਤ ਮਾੜੇ ਸੀ। ਉਸ ਤੋਂ ਬਾਅਦ ਨਵਾਂ ਮੋਟਰਸਾਈਕਲ ਲਿਆ, ਤੇ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅੱਜ Noor ਨੂੰ ਜਿਹੜੀ ਆਪਾਂ ਗੱਡੀ ਲੈ ਕੇ ਦੇਤੀ ਆ, ਤੇ ਬਈ ਇਹ ਸਭ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਹੋਇਆ। ਅਸੀਂ ਲੱਖ ਕਹੀ ਜਾਈਏ, ਅਸੀਂ ਲੱਖ ਸੋਨੇ ਦੇ ਬਣ ਜਾਈਏ, ਤੇ ਇਹ ਜੋ ਵੀ ਹੋਇਆ ਇਹ ਸਭ ਤੁਹਾਡੇ ਪਿਆਰ ਸਦਕਾ ਹੋਇਆ। ਜਦੋਂ ਮੋਟਰਸਾਈਕਲ ਲੈ ਕੇ ਦਿੱਤੇ ਨਾ, ਤੁਸੀਂ ਇੰਨਾ ਕੁ ਜ਼ਿਆਦਾ ਕਮੈਂਟਾਂ ਦੇ ਵਿੱਚ ਪਿਆਰ ਦਿੱਤਾ ਸੀ, ਤੇ ਮੈਂ ਤੁਹਾਡੇ ਸਾਰਿਆਂ ਦਾ ਰਿਣੀ ਆ, ਤੁਹਾਡਾ ਕਦੇ ਵੀ ਦੇਣ ਨਹੀਂ ਦੇ ਸਕਦਾ। ਤੇ ਐਦਾਂ ਹੀ ਆਪਣਾ ਪਿਆਰ ਬਣਾਈ ਰੱਖੋ। ਜੋ ਬਾਕੀ ਅਸੀਂ ਵਾਅਦਾ ਕਰਦੇ ਆ, ਅਸੀਂ ਕਦੇ ਵੀ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਨਹੀਂ ਕਰਦੇ ਵੀ ਆਪਾਂ ਵਲੌਗ ਪਾ ਕੇ ਮੂਰਖ ਬਣਾਵਾਂਗੇ ਤੇ ਆਪਾਂ ਉਹ ਚੀਜ਼ ਲੈਣੀ ਹੈ ਨਹੀਂ। ਜੋ ਮੈਂ ਵਾਅਦਾ ਕਰਦਾ ਸੋਸ਼ਲ ਮੀਡੀਆ ਤੇ, ਉਹ ਹਮੇਸ਼ਾ ਪੂਰਾ ਕੀਤਾ ਵਾ ਤੇ ਐਦਾਂ ਹੀ ਕਰਦਾ ਰਹੂੰਗਾ। ਤੁਸੀਂ ਬਸ ਆਪਣਾ ਪਿਆਰ ਬਣਾਈ ਰੱਖਿਓ। ਜਦੋਂ ਮੈਂ ਰਸਤੇ 'ਚ ਆਉਂਦੇ ਨੇ Noor ਨੂੰ ਪੁੱਛਿਆ ਵੀ Noor ਅੱਜ ਆਪਾਂ ਗੱਡੀ ਖਰੀਦ ਲਈ ਓਏ, ਤੇ Noor ਅੰਦਰ ਨੂੰ ਪਤਾ ਵੀ ਯਾਰ ਹਨਾ ਬੱਚੇ ਰੱਬ ਦਾ ਰੂਪ ਹੁੰਦੇ ਆ, ਤੇ ਉਹਨੂੰ ਇੰਨੇ ਕੁ ਖੁਸ਼ੀ ਸੀ ਨਾ ਵੀ ਯਾਰ ਮੈਂ ਪਤਾ ਨਹੀਂ ਰੱਬ ਨੇ ਆਹ ਕੀ ਕਰਤਾ ਯਾਰ ਹਨਾ, ਵੀ ਮੈਂ ਤਾਂ ਨਿੱਕੀ ਜਿਹੀ ਸੀ, ਮੈਨੂੰ ਐਂ ਕਿਵੇਂ ਗੱਡੀ ਮਿਲ ਗਈ ਹਨਾ, ਤੇ ਕਿਵੇਂ ਮੋਟਰਸਾਈਕਲ ਮਿਲ ਗਿਆ। ਪਰ ਉਹ ਬੱਚਾ ਹਨਾ, ਉਹਨੂੰ ਨਹੀਂ ਵਿਚਾਰੀ ਨੂੰ ਪਤਾ। ਤੇ ਇਹ ਸਭ ਤੁਹਾਡੇ ਪਿਆਰ ਸਦਕਾ ਹੋਇਆ। ਮੈਂ ਤਾਂ ਆਪ ਨਹੀਂ ਬਈ ਕਦੇ ਸੋਚਿਆ ਸੀ ਵੀ ਆਪ ਗੱਡੀ ਖਰੀਦਣ ਦੀ ਤੇ ਵੱਖਰੀ ਗੱਲ ਆ ਨਾ, ਵੀ ਕਿਸੇ ਨੂੰ ਵੀ ਆਪਾਂ ਗੱਡੀ ਲੈ ਕੇ ਦੇ ਦਾਂਗੇ ਨਾ, ਇਹ ਪਰ ਸਭ ਰੱਬ ਦੀਆਂ ਵਡਿਆਈਆਂ, ਉਹਨੇ ਆਪੇ ਪਤਾ ਨਹੀਂ ਕਿੱਥੋਂ ਕਿੱਥੇ ਬੰਦੇ ਨੂੰ ਪਹੁੰਚਾ ਦੇਣਾ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਹੋਊਗੀ। ਮੈਨੂੰ ਲੱਗਦਾ ਵੀ ਮੈਂ ਆਪਦੀਆਂ ਸਕੀਆਂ ਭੈਣਾਂ ਵਾਸਤੇ ਵੀ ਨਹੀਂ ਕਦੇ ਇੰਨਾ ਕੁਛ ਕੀਤਾ ਹੋਣਾ ਨਾ, ਜਿੰਨਾ ਮੈਂ Noor ਵਾਸਤੇ ਕਰ ਗਿਆ। ਤੇ ਇਹ ਸਭ ਕਰਵਾਉਣ ਵਾਲਾ ਪ੍ਰਮਾਤਮਾ ਤੁਸੀਂ ਆ। ਤੇ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਜਾਣੀ ਕਿ ਨੌ ਵਜੇ ਆਪਾਂ ਸਰਪ੍ਰਾਈਜ਼ ਦੇ ਦਾਂਗੇ। ਸਵੇਰ ਸਵੇਰ ਆਪਾਂ ਗੱਡੀ ਤੁਹਾਨੂੰ ਦਿਖਾ ਦਾਂਗੇ ਵੀ ਆਪਾਂ ਗੱਡੀ ਕਿਹੜੀ ਲਈ ਆ। ਤੇ ਤੁਸੀਂ ਸਾਰੇ ਜਣੇ ਜਰੂਰ Noor ਦੇ ਪਰਿਵਾਰ ਨੂੰ ਤੇ Noor ਨੂੰ ਵਧਾਈਆਂ ਦਿਓ ਤੇ ਵਲੋਗ ਨੂੰ ਸ਼ੇਅਰ ਜਰੂਰ ਕਰਿਓ। ਤੇ ਕੱਲ੍ਹ ਨੂੰ ਨੌ ਵਜੇ ਮਿਲਦੇ ਆ ਜੀ ਫਿਰ। Thank you so much ਤੁਹਾਡੇ ਸਾਰਿਆਂ ਦਾ।